ਜੀ, ਟੀਜੀ ਫਰਨੀਚਰ ਤੇ ਹੋਲਸੇਲ ਚ ਲੈ ਕੇ ਆਏ ਆਪਾਂ ਸੋਫਾ ਕਮ ਬੈੱਡ। ਤੁਹਾਨੂੰ ਸੋਫਾ ਕਮ ਬੈੱਡ ਦਿਖਾਵਾਂਗੇ ਜੀ। ਜਿਵੇਂ ਕਿ ਆਹ ਬਣ ਚੁੱਕਿਆ ਹੈ ਬੈੱਡ, ਆਹ ਦੇਖੋ ਜੀ। ਫਿਰ ਬਣ ਚੁੱਕਿਆ ਹੈ ਆਪਣਾ ਸੋਫਾ। ਉਸ ਤੋਂ ਬਾਅਦ ਜੇ ਕਿਸੇ ਨੇ ਪਾਠ ਕਰਨਾ ਹੋਵੇ, ਚੌਂਕੜੀ ਮਾਰ ਕੇ ਬੰਦਾ ਬਹਿ ਸਕਦਾ ਹੈ ਆਰਾਮ ਨਾਲ, ਠੀਕ ਆ ਜੀ। ਉਸ ਤੋਂ ਬਾਅਦ ਜੇ ਕਿਸੇ ਵੀਰ ਨੇ L C D ਦੇਖਣੀ ਹੋਵੇ ਬਹਿ ਕੇ, ਲੰਮੇ ਪੈ ਕੇ, ਉਹ ਇਸ ਤਰ੍ਹਾਂ ਬਹਿ ਕੇ, ਮਤਲਬ ਪੈ ਕੇ L C D ਦੇਖ ਸਕਦਾ ਜੀ। ਉਸ ਤੋਂ ਬਾਅਦ ਜਿਵੇਂ ਕਿ ਤੁਹਾਡੇ ਘਰ ਛੋਟਾ ਬੱਚਾ ਹੈ, ਜੇ ਬਹਿਣਾ ਹੈ ਕਿਸੇ ਨੇ, ਹੋਮਵਰਕ ਕਰਨਾ ਬੱਚਿਆਂ ਨੇ, ਤੇ ਇੱਕ ਨੇ ਇੱਧਰ ਬਹਿ ਜੇ, ਇੱਕ ਨੇ ਹੋਮਵਰਕ ਕਰ ਸਕਦਾ ਜੀ। ਤੇ ਸਿਰਫ ਪ੍ਰਾਈਸ ਕੀ ਆ? ਤੇਈ ਸੌ ਰੁਪਏ, ਤੇਈ ਸੌ ਰੁਪਏ। ਕੋਈ ਜ਼ਿਆਦਾ ਪ੍ਰਾਈਸ ਨਹੀਂ ਹੈਗਾ, ਸਿਰਫ ਤੇਈ ਸੌ ਰੁਪਏ ਸੋਫਾ ਕਮ ਬੈੱਡ ਦਾ। ਫੀਚਰ ਬਹੁਤ ਨੇ, ਹੋਲਸੇਲ ਰੇਟ ਆ ਜੀ। ਸਾਡੀ ਦੁਕਾਨ ਦਾ ਐਡਰੈਸ ਹੈਗਾ ਜੀ ਜਵਾਰਕਾ ਕੈਂਪ, ਪਾਣੀ ਦੀ ਟੈਂਕੀ ਦੇ ਕੋਲ, ਬੱਸ ਸਟੈਂਡ।